ਦੇਖੋ, ਇੱਕ ਸੁਰਜੀਤ ਪਾਤਰ ਜੀ ਦੀ ਕਵਿਤਾ ਹੈਗੀ ਆ, ਉਹਦੀ ਜਿਹੜੀਆਂ ਪਹਿਲੀਆਂ ਲਾਈਨਾਂ ਹੈਗੀਆਂ ਨਾ, ਸੁਰਜੀਤ ਪਾਤਰ ਜੀ ਕਹਿੰਦੇ ਨੇ, ਮੈਂ ਰਾਹਾਂ ਤੇ ਨਹੀਂ ਚੱਲਦਾ, ਮੈਂ ਚੱਲਦਾ ਹਾਂ ਤਾਂ ਰਾਹ ਬਣਦੇ ਹਨ, ਸਦੀਆਂ ਤੋਂ ਆਉਂਦੇ ਕਾਫਲੇ ਇਸ ਗੱਲ ਦੀ ਗਵਾਹੀ ਭਰਦੇ ਹਨ। ਅੱਗੇ ਹੋਰ ਬਹੁਤ ਸਾਰੀ ਪੂਰੀ ਕਵਿਤਾ ਹੈਗੀ ਆ। ਅਰਵਿੰਦ ਕੇਜਰੀਵਾਲ ਇੱਕ ਅਲੱਗ ਕਿਸਮ ਦੀ ਰਾਜਨੀਤੀ ਸ਼ੁਰੂ ਤੋਂ ਕਰਦੇ ਆ ਔਰ ਉਹ ਕੋਈ ਜੇਲ੍ਹ ਗਏ ਆ, ਉਹ ਆਪਣੇ ਵਾਸਤੇ ਨਹੀਂ ਗਏ, ਉਹ ਬੇਕਸੂਰ ਸੀ। ਇਹ ਮਤਲਬ ਮੈਂ ਨਹੀਂ ਕਹਿ ਰਿਹਾ, ਅਦਾਲਤਾਂ ਨੇ ਕਈ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਜ਼ਮਾਨਤ ਵੀ ਦਿੱਤੀ, ਉਦੋਂ ਵੀ ਕਿਹਾ, ਇਸ ਵਾਰੀ ਜ਼ਮਾਨਤ ਦੇ ਵਿੱਚ ਵੀ ਕਿਹਾ ਜਸਟਿਸ ਉਜਵਲ ਭੁਈਆ ਨੇ ਕਿ ਇਹ ਜਿਹੜਾ ਕੇਸ ਹੈ ਬਣਦਾ ਹੀ ਨਹੀਂ ਸੀ, ਬਟ ਕਿਉਂਕਿ ਜੁਡੀਸ਼ੀਅਲ ਪ੍ਰੋਪਰਾਈਟੀ ਹੈ ਤੇ ਮੈਂ ਇਹਦੇ ਬਾਰੇ ਮੈਂ ਅੱਗੇ ਆਪਣੀ ਜੱਜਮੈਂਟ ਨਹੀਂ ਕਵਾਂਗਾ ਜੁਡੀਸ਼ੀਅਲ ਡਿਸਪਲਿਨ ਕਰਕੇ। ਸੋ ਉਹਨਾਂ ਨੇ ਜੇ ਅਰਵਿੰਦ ਕੇਜਰੀਵਾਲ ਨੇ ਅਸਤੀਫਾ ਪਹਿਲਾਂ ਨਹੀਂ ਦਿੱਤਾ, ਉਹ ਲੜਾਈ ਲੜੇ ਜ਼ੁਲਮ ਦੇ ਨਾਲ, ਜਨੂਨ ਨਾਲ ਲੜਾਈ ਲੜੇ, ਜਨੂਨ ਉਹਨਾਂ ਦਾ ਜਨੂਨ ਜਿੱਤਿਆ, ਜ਼ੁਲਮ ਹਾਰਿਆ। ਜੇ ਅਰਵਿੰਦ ਕੇਜਰੀਵਾਲ ਇਹ ਨਾ ਕਰਦੇ ਤਾਂ ਸ਼ਾਇਦ ਮਮਤਾ ਬੈਨਰਜੀ ਨੂੰ ਵੀ ਜੇਲ੍ਹ ਜਾਣਾ ਪੈਣਾ ਸੀ, ਤੇਲੰਗਾਨਾ ਦੇ ਮੁੱਖ ਮੰਤਰੀ ਨੂੰ, ਇਸੇ ਤਰ੍ਹਾਂ ਕਰਨਾਟਕਾ ਦੇ ਮੁੱਖ ਮੰਤਰੀ ਨੂੰ, ਇਸੇ ਤਰ੍ਹਾਂ ਅਖਿਲੇਸ਼ ਯਾਦਵ ਨੂੰ ਜਾਂ ਤਪਸਵੀ ਯਾਦਵ ਨੂੰ, ਤੇਜਸਵੀ ਯਾਦਵ ਨੂੰ ਜਿਹੜਾ ਹੈਗਾ ਉਹਨਾਂ ਨੂੰ ਵੀ ਜੇਲ੍ਹ ਜਾਣਾ ਪੈਣਾ ਸੀ। ਉਹਨਾਂ ਨੂੰ ਕਿਉਂਕਿ ਇਹਨਾਂ ਨੇ ਇੱਕ ਲੀਹ ਪਾਤੀ ਜਿਹਦੇ ਵਿੱਚ ਸਰਕਾਰ ਨੂੰ ਮੂੰਹ ਦੀ ਖਾਣੀ ਪਈ ਆ। ਹੁਣ ਇਹ ਸ਼ਾਇਦ ਬਾਕੀ ਜਿਹੜੇ ਲੀਡਰ ਆ ਉਹਨਾਂ ਨੂੰ ਜੇਲ੍ਹ ਜਾਣ ਤੋਂ ਉਹਨਾਂ ਨੇ ਬਚਾ ਲਿਆ ਕਿ ਜਿਹੜਾ ਇਹ PMLA ਕਾਨੂੰਨ ਹੈ, ਇਹ ਮਤਲਬ ਜਿਹੜਾ ਕਾਨੂੰਨ ਹੀ ਖਰਾਬ ਹੈ, ਇਹਦੇ ਵਿੱਚ ਜਿਹੜਾ ਤੁਸੀਂ ਮਤਲਬ ਤੁਸੀਂ ਕਹਿ ਲਓ ਕਿ ਇਹ ਵਿਰੋਧੀਆਂ ਨੂੰ ਦਬਾਉਣ ਲਈ ਜਿਹੜਾ ਇਸਤੇਮਾਲ ਹੋ ਰਿਹਾ, ਇਹਦੀ ਦੁਰਵਰਤੋਂ ਰੁਕੇਗੀ। ਸੋ ਉਹਨਾਂ ਨੇ ਇੱਕ ਬਹੁਤ ਵੱਡਾ ਜਿਹੜਾ ਸਟੈਂਡਰਡ ਸੈੱਟ ਕਰ ਦਿੱਤਾ ਕਿ ਤੁਸੀਂ ਜਿਹੜਾ ਜਿੰਨੀ ਦੇਰ ਤੁਹਾਡੇ ਕੋਲੇ ਕੋਈ ਸਬੂਤ ਨਹੀਂ ਹੈ, ਪੁਖਤਾ ਸਬੂਤ ਨਹੀਂ ਹੈ, ਤੁਸੀਂ ਬੰਦੇ ਨੂੰ ਦੱਸਣਾ ਪਏਗਾ, ਉਹਦੇ ਕਾਰਨ ਦੱਸਣੇ ਪੈਣਗੇ। ਇਹ ਸਾਰਾ ਕੁਝ ਕੇਜਰੀਵਾਲ ਨੇ ਲੀਹ ਪਾਈ। ਪਹਿਲਾਂ ਉਹਨਾਂ ਨੇ ਜਿਹੜਾ ਰਾਈਟ ਟੂ ਇਨਫੋਰਮੇਸ਼ਨ ਐਕਟ ਹੈ ਉਹਦਾ ਵੀ ਉਹਨਾਂ ਨੇ ਇੱਕ ਬਹੁਤ ਵੱਡਾ ਦੇਸ਼ ਵਾਸਤੇ ਉਹਨਾਂ ਨੇ ਇੱਕ ਉਹਨਾਂ ਨੂੰ ਮਤਲਬ ਕਹਿ ਲਓ ਕਿ ਆਮ ਆਦਮੀ ਨੂੰ ਉਹ ਇੱਕ ਹਥਿਆਰ ਦਿੱਤਾ ਸੀਗਾ ਸਰਕਾਰ ਦੇ ਦਮਨ ਤੋਂ ਬਚਣ ਦਾ, ਕਿਉਂਕਿ ਜੇ ਕਿਸੇ ਵੀ ਦੁਨੀਆ ਦੇ ਵਿੱਚ ਕਿਸੇ ਵੀ ਜਿਹੜਾ ਹੈਗਾ ਸਭ ਤੋਂ ਜ਼ਿਆਦਾ ਜਿਹੜਾ ਦਮਨ ਹੈ ਉਹ ਸਰਕਾਰਾਂ ਕਰਦੀਆਂ। ਸੋ ਸਰਕਾਰ ਦੇ ਦਮਨ ਤੋਂ ਵਿਰੋਧੀ ਧਿਰ ਦੇ ਨੇਤਾ ਨੂੰ ਬਚਾਉਣ ਦੇ ਵਿੱਚ, ਜਿਹੜੇ ਸਿਵਲ ਰਾਈਟ ਐਕਟਿਵਿਸਟ ਆ ਉਹਨਾਂ ਨੂੰ ਬਚਾਉਣ ਦੇ ਵਿੱਚ, ਆਮ ਨਾਗਰਿਕਾਂ ਨੂੰ ਬਚਾਉਣ ਲਈ, ਚਾਹੇ ਉਹ ਰਾਈਟ ਟੂ ਇਨਫੋਰਮੇਸ਼ਨ ਐਕਟ ਹੋਵੇ, ਚਾਹੇ ਉਹ PMLA case ਦੇ ਵਿੱਚ ਜਿਹੜੀ ਉਹਨਾਂ ਦੀ ਜੱਜਮੈਂਟ ਆਈ ਹੈ ਜੱਜਮੈਂਟ ਹੋਵੇ, ਇਹ ਇੱਕ ਸ਼ੀਟ ਐਂਕਰ ਦਾ ਕੰਮ ਕਰੇਗੀ, ਇੱਕ ਸ਼ੀਲਡ ਦਾ ਕੰਮ ਕਰੇਗੀ ਆਮ ਜਿਹੜੇ ਨਿਰਦੋਸ਼ ਲੋਕ ਆ ਉਹਨਾਂ ਨੂੰ ਜੇਲ੍ਹ ਜਾਣ ਤੋਂ ਬਚਾਉਣ ਦਾ। ਸੋ ਉਹਨਾਂ ਦਾ ਫੈਸਲਾ, ਉਹਨਾਂ ਨੇ ਜਦੋਂ ਉਹ ਲੜਾਈ ਜਿੱਤ ਲਈ ਉਹਨਾਂ ਨੇ ਜ਼ੁਲਮ ਦੇ ਖਿਲਾਫ, ਫਿਰ ਉਹਨਾਂ ਨੇ ਮੋਰਲ ਗਰਾਊਂਡ ਦੇ ਉੱਤੇ ਉਹਨਾਂ ਨੇ he has set the highest standards ਕਿ ਵੀ ਆਹ ਚੱਕੋ, ਮੈਂ ਮੁੱਖ ਮੰਤਰੀ ਦੀ ਪਹਿਲਾਂ ਵੀ ਕੀਤਾ ਸੀ ਰਿਜ਼ਾਈਨ ਉਹਨਾਂ ਨੇ ਜਿਹੜੀ ਹੈ ਕਿ IRS service ਦੀ ਬਹੁਤ ਮੁਸ਼ਕਲ ਨਾਲ ਮਿਲਦੀ ਹੈ, ਉਹ ਵੀ ਉਹਨਾਂ ਨੇ ਛੱਡੀ ਸੀ। ਉਹ ਇੱਕ ਤਿਆਗ ਦੀ ਭਾਵਨਾ ਜਿਹੜੀ ਕਿਸੇ ਲੀਡਰ 'ਚ ਹੋਣੀ ਚਾਹੀਦੀ ਆ, ਉਹ ਉਹਨਾਂ ਨੇ ਸਿਰਫ ਇੱਕੋ ਇੱਕ ਲੀਡਰ ਹੈ, ਇਕਲੌਤਾ ਲੀਡਰ ਜਿਹਨੇ ਤਿਆਗ ਦੀ ਭਾਵਨਾ ਦੱਸੀ ਹੈ। ਬੀਜੇਪੀ ਵਾਲੇ ਜਿਹੜੇ ਹੈਗੇ ਆ ਮੋਰਲੀ ਬੈਂਕਰਪਟ ਹੈ, ਇਹ ਉਹਨਾਂ ਦਾ ਮੁਕਾਬਲਾ ਨਹੀਂ ਕਰ ਸਕਦੇ। ਤੁਸੀਂ ਦੇਖਣਾ ਕਿ ਉਹਨਾਂ ਦੀਆਂ ਪਿਛਲੀ ਵਾਰੀ ਤਾਂ 8 ਸੀਟਾਂ ਆ ਗਈਆਂ ਸੀ, ਇਸ ਵਾਰੀ ਦਿੱਲੀ 'ਚ ਇੱਕ ਵੀ ਸੀਟ ਨਹੀਂ ਆਏਗੀ ਇਹਨਾਂ ਦੀ।
ਕੀ ਲੱਗਦਾ ਬੀਜੇਪੀ ਦਬਾਅ ਪਾ ਰਹੀ ਹੈ?
ਬੀਜੇਪੀ ਦਮਨਕਾਰੀ ਨੀਤੀਆਂ ਜਿਹੜੇ ਵਿਰੋਧੀ ਧਿਰਾਂ ਦੇ ਖਿਲਾਫ ਹੈ। ਤੁਸੀਂ ਦੇਖੋ, ਜਿੱਥੇ ਗਵਰਨਰ ਹੈ ਉਹਨਾਂ ਦੇ ਬਿੱਲ ਨਹੀਂ ਪਾਸ ਕਰਦੇ, ਸੈਸ਼ਨ ਨਹੀਂ ਕਰਨ ਦਿੰਦੇ, ਲੈਫਟੀਨੈਂਟ ਗਵਰਨਰ ਹੈ ਉਹ ਉਹਨਾਂ ਨੂੰ ਕੰਮ ਨਹੀਂ ਕਰਨ ਦਿੰਦਾ। ਸੋ ਇਹ ਸਾਰੀਆਂ ਗੱਲਾਂ ਦੇ ਵਿੱਚ ਬੀਜੇਪੀ ਐਕਸਪੋਜ਼ ਹੋ ਰਹੀ ਹੈ ਲੋਕਾਂ ਦੇ ਵਿੱਚ। ਜਿਹੜੇ ਲੋਕ ਫੈਸਲਾ ਕਰਨਗੇ, ਲੋਕ ਅਦਾਲਤ ਵਿੱਚ ਗਏ ਆ। ਪਹਿਲਾਂ ਜਿਹੜੀ ਆਪਣੀ ਦੁਨਿਆਵੀ ਅਦਾਲਤਾਂ ਹੈਗੀਆਂ, ਜਿਹਨੂੰ ਜੁਡੀਸ਼ੀਅਲ ਕੋਰਟਸ ਵੀ ਆਪਾਂ ਕਹਿੰਦੇ ਆ, ਉੱਥੋਂ ਵੀ ਉਹਨਾਂ ਨੂੰ ਇਨਸਾਫ ਮਿਲਿਆ, ਲੜਾਈ ਲੜਨੀ ਪਈ ਆ, ਘੋਲ ਕਰਨਾ ਪਿਆ। ਹੁਣ ਫਿਰ ਉਹ ਘੋਲ ਕਰਨਗੇ ਤੇ ਜਿਹੜੀ ਲੋਕ ਅਦਾਲਤ ਹੈ, ਜਿਹੜੀ ਸਭ ਤੋਂ ਵੱਡੀ ਅਦਾਲਤ ਹੈ, ਉਹਦੇ ਵਿੱਚ ਵੀ ਉਹਨਾਂ ਨੂੰ ਜਿਹੜਾ ਇਨਸਾਫ ਮਿਲੇਗਾ।
ਸਰ, ਰਾਹੁਲ ਗਾਂਧੀ ਪਹਿਲੇ ਬਿਆਨ ਦਿੰਦੇ ਨੇ ਸਿੱਖਾਂ ਦੇ ਖਿਲਾਫ, ਫਿਰ ਹੁਣ ਰਵਨੀਤ ਬਿੱਟੂ ਲਗਾਤਾਰ ਬਿਆਨਬਾਜ਼ੀ ਕਰਦੇ ਆ ਰਹੇ, ਕੀ ਲੱਗ ਰਿਹਾ?
ਦੇਖੋ, ਚਾਹੇ ਰਵਨੀਤ ਬਿੱਟੂ ਹੈ ਜੀ, ਚਾਹੇ ਰਾਜਾ ਵੜਿੰਗ ਹੈ ਜਾਂ ਪ੍ਰਤਾਪ ਬਾਜਵਾ ਹੈ ਜਾਂ ਹੋਰ ਇਹਨਾਂ ਦੇ ਲੀਡਰ ਹੈ ਚੰਨੀ ਜੀ ਹੈ, ਇਹ ਇਹਨਾਂ ਨੇ ਅਸੈਂਬਲੀ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਇਹ ਸਿਵਾਏ ਤੂੰ ਤੂੰ ਮੈਂ ਮੈਂ ਤੋਂ ਕੁਛ ਕਰਦੇ ਆ ਜੀ? ਮਤਲਬ ਕਦੇ ਇਹਨਾਂ ਨੇ ਕੋਈ ਡਿਬੇਟ ਕੀਤੀ ਹੈ ਜੀ ਮਹਿੰਗਾਈ ਤੇ, ਬੇਰੁਜ਼ਗਾਰੀ ਤੇ, ਆ ਜਿਹੜੀਆਂ ਦਮਨਕਾਰੀ ਨੀਤੀਆਂ, ਇਹਦੇ ਖਿਲਾਫ ਕਦੇ ਲੜਾਈ ਲੜੀ ਹੈ? ਤਾਂ ਇੱਕ ਦੂਜੇ ਨਾਲ ਨਾ ਜਿਹੜੀ ਮਤਲਬ ਨੂਰਾ ਕੁਸ਼ਤੀ ਕਰੀ ਜਾਂਦੇ ਆ, ਲੋਕਾਂ ਦਾ ਧਿਆਨ ਭਟਕਾਉਂਦੇ ਆ। ਇਹਨਾਂ ਨੂੰ ਤਾਂ ਮੈਨੂੰ ਲੱਗਦਾ ਵੀ ਪਬਲਿਕ ਇੰਟਰਸਟ ਰਿਟਾਇਰ ਕਰ ਦੇਣਾ ਚਾਹੀਦਾ। ਬਹੁਤ ਬਹੁਤ ਧੰਨਵਾਦ।